3 ਮਹੀਨੇ ਬਾਅਦ ਹੀ ਸ਼ੁਰੂ ਹੋ ਗਿਆ ਸੀ, ਕਿਉਂਕਿ ਮੇਰੇ ਸੱਸ ਸਹੁਰਾ ਕਹਿੰਦੇ ਸੀ ਵੀ ਅਸੀਂ ਤਾਂ ਕੁੜੀ ਲੱਭੀ ਸੀ, ਬਾਹਰ ਵਾਲੀ ਲੱਭਣੀ ਸੀਗੀ, ਸਾਡੇ ਮੁੰਡੇ ਨੇ ਘਾਟਾ ਕੀਤਾ ਵੀ ਤੇਰੀ ਮਾਂ ਨੇ ਕੋਈ ਖਰਚਾ ਪਾਣੀ ਨਹੀਂ ਕੀਤਾ, ਇੱਥੋਂ ਤੱਕ ਕਿ ਸਾਡੇ ਜਿਹੜੇ ਜਵਾਈ ਆਏ ਸੀ ਉਹਨਾਂ ਨੂੰ ਤੁਸੀਂ ਪਾਣੀ ਤੱਕ ਨਹੀਂ ਪੁੱਛਿਆ।
ਤੇ ਸਾਰਿਆਂ ਨੂੰ ਹੀ ਮੈਂ ਇੱਕ ਗੱਲ ਅੱਜ ਜਿਹੜੀ ਕਹਿਣਾ ਚਾਹੁੰਦਾ ਵੀ ਜਿਸ ਖਾਤਰ ਅਸੀਂ ਸੀਪੀ ਦਾ ਦਫ਼ਤਰ ਆਏ ਆ, ਵੀ ਦੇਖੋ ਕੁੜੀਆਂ ਇਨਸਾਫ ਲਈ ਕਿੱਥੇ ਜਾਣ, ਵੀ ਇੱਕ ਵੂਮਨ ਸੈੱਲ ਹੈ ਜਿਹੜਾ ਉਹ ਨਾਮ ਦਾ ਵੂਮਨ ਸੈੱਲ ਹੈ, ਵੀ ਕੁੜੀਆਂ ਨੂੰ ਉੱਥੋਂ ਵੀ ਦਰਕਾਰਿਆ ਜਾਂਦਾ, ਉੱਥੇ ਵੀ ਪੈਸੇ ਵਾਲਿਆਂ ਦੀ ਸੁਣਵਾਈ ਆ, ਉੱਥੇ ਵੀ ਪਹੁੰਚ ਵਾਲਿਆਂ ਦੀ ਸੁਣਵਾਈ ਆ। ਵਿਆਹ ਕਰਨ ਤੋਂ ਬਾਅਦ ਇਹਨੂੰ ਤੰਗ ਪਰੇਸ਼ਾਨ, ਮੈਂ ਕਹਿੰਦਾ ਹੱਦੋਂ ਵੱਧ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਤੰਗ ਪਰੇਸ਼ਾਨ ਤੋਂ ਬਾਅਦ ਕੀ ਚਾਲ ਚਲੀ ਵੀ ਇਹਨੂੰ ਕੁੱਟ ਮਾਰ ਕੇ ਇਹਨੂੰ ਘਰੋਂ ਬਾਹਰ ਕੱਢ ਦਿੱਤਾ। ਵੀ ਮਾਂ ਬਾਪ ਨੇ ਕਿੱਡਾ ਵਧੀਆ ਫੰਡਾ ਲੱਭ ਲਿਆ ਵੀ ਆਪਣਾ ਚੰਮ ਬਚਾਉਣ ਦੇ ਖਾਤਰ, ਭਈ ਜੀ ਇਹ ਤਾਂ ਬੇਦਖਲ ਕਰਤਾ ਹੋਇਆ ਜੀ ਮੁੰਡਾ, ਮੁੰਡਾ ਤਾਂ ਅਸੀਂ ਬੇਦਖਲ ਕਰਤਾ ਹੋਇਆ, ਹੁਣ ਸਾਡਾ ਕੋਈ ਲੈਣ ਦੇਣ ਨਹੀਂ। ਪਰ ਮੈਂ ਦੱਸਣਾ ਚਾਹੁੰਦਾ ਭਈ ਉਹਦਾ ਚੰਮ ਜਿਹੜਾ ਵਾ, ਇਹ ਜਿਹੜਾ ਪਿਓ ਦਾ ਚੰਮ ਹੈ ਇਹਦੇ ਦਾ, ਇਹ ਬਚਣਾ ਨਹੀਂ ਚਾਹੀਦਾ। ਕੁੜੀ ਇੱਥੇ ਰੁਲਦੀ ਪਈ ਹੈ ਤੇ ਆਪ ਉਹ ਫੋਰਨ 'ਚ ਚਲੇ ਗਿਆ, ਚਲਦੇ ਕੇਸਾਂ 'ਚ, ਚਲਦੀਆਂ ਦਰਖਾਸਤਾਂ 'ਚ। ਇਹੋ ਜਿਹਾ ਕਿਹੜਾ ਉਹਦੇ ਕੋਲ ਵੱਡਾ ਕੋਈ ਫਾਰਮੂਲਾ ਜਿਹੜਾ ਐਮਬੈਸੀ 'ਚੋਂ ਵੀ ਨਿਕਲ ਗਿਆ।
ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਕੁੜੀ ਵੱਲੋਂ ਕਿਹਾ ਜਾ ਰਿਹਾ ਕਿ ਉਸਦੇ ਵਿਆਹ ਤੋਂ 3 ਮਹੀਨੇ ਬਾਅਦ ਉਸਦੇ ਸਹੁਰੇ ਵਾਲਿਆਂ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਤੇਰੇ ਨਾਲ ਮੁੰਡਾ ਵਿਆਹ ਕੇ ਬਹੁਤ ਜ਼ਿਆਦਾ ਘਾਟਾ ਕੀਤਾ ਹੈ ਅਤੇ ਉਹ ਤਾਂ ਬਾਹਰਲੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ। ਇਸ ਦੌਰਾਨ ਕੁੜੀ ਵੱਲੋਂ ਕਿਹਾ ਗਿਆ ਕਿ ਉਸ ਨੂੰ 4 ਸਾਲ ਹੋ ਗਏ ਹਨ ਇਸ ਤਰ੍ਹਾਂ ਧੱਕੇ ਖਾਂਦੇ ਨੂੰ, ਪਰੰਤੂ ਉਸ ਨੂੰ ਇਨਸਾਫ ਨਹੀਂ ਮਿਲ ਰਿਹਾ। ਇਸ ਕਰਕੇ ਉਹ ਅੱਜ ਸੀਪੀ ਦਫ਼ਤਰ ਪਹੁੰਚੇ ਹਨ ਅਤੇ ਮੁੰਡਾ ਬਾਹਰ ਭੇਜ ਦਿੱਤਾ ਗਿਆ। ਉੱਥੇ ਦੂਜੇ ਧਿਰ ਵੱਲੋਂ ਆਪਣਾ ਪੱਖ ਰੱਖਿਆ ਗਿਆ ਅਤੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਮਾਮਲੇ ਵਿੱਚ ਹੋਰ ਕੀ ਕਿਹਾ ਗਿਆ।
ਪਹਿਲੇ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਹਰ ਹਰ ਮਹਾਦੇਵ। ਤੇ ਸਾਰਿਆਂ ਨੂੰ ਹੀ ਮੈਂ ਇੱਕ ਗੱਲ ਅੱਜ ਜਿਹੜੀ ਕਹਿਣਾ ਚਾਹੁੰਦਾ ਵੀ ਜਿਸ ਖਾਤਰ ਅਸੀਂ ਸੀਪੀ ਦਾ ਦਫ਼ਤਰ ਆਏ ਆ, ਵੀ ਦੇਖੋ ਕੁੜੀਆਂ ਇਨਸਾਫ ਲਈ ਕਿੱਥੇ ਜਾਣ, ਵੀ ਇੱਕ ਵੂਮਨ ਸੈੱਲ ਹੈ ਜਿਹੜਾ ਉਹ ਨਾਮ ਦਾ ਵੂਮਨ ਸੈੱਲ ਹੈ, ਵੀ ਕੁੜੀਆਂ ਨੂੰ ਉੱਥੋਂ ਵੀ ਦਰਕਾਰਿਆ ਜਾਂਦਾ, ਉੱਥੇ ਵੀ ਪੈਸੇ ਵਾਲਿਆਂ ਦੀ ਸੁਣਵਾਈ ਆ, ਉੱਥੇ ਵੀ ਪਹੁੰਚ ਵਾਲਿਆਂ ਦੀ ਸੁਣਵਾਈ ਆ, ਤੇ ਕੁੜੀਆਂ ਕਿੱਥੇ ਜਾਣ, ਕਿੱਥੋਂ ਇਨਸਾਫ ਲੈਣ? ਸੋ ਇਸ ਲਈ ਤੁਹਾਨੂੰ ਪਤਾ ਹੀ ਆ ਵੀ ਅਸੀਂ ਲੰਬੇ ਸਮੇਂ ਤੋਂ ਵੀ ਜਿਹੜਾ ਸੰਘਰਸ਼ ਆ, ਇੱਕ ਦੱਬੇ ਕੁਚਲੇ ਲੋਕਾਂ ਲਈ ਅਸੀਂ ਸੰਘਰਸ਼ ਕਰਦੇ ਹਾਂ। ਵੀ ਇੱਥੋਂ ਤੱਕ ਸਾਨੂੰ ਪੁਲਿਸ ਪ੍ਰਸ਼ਾਸਨ ਵੀ ਪਿੱਛੇ ਜੇ ਕਹਿਣ ਲੱਗ ਗਿਆ ਸੀ ਤੁਸੀਂ ਨਿਹੰਗ ਸਿੰਘ ਇਕੱਠੇ ਕਰਕੇ ਆ ਜਾਂਦੇ ਹੋ, ਪਰ ਅੱਜ ਅਸੀਂ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਭਾਈ ਅਸੀਂ ਦੇਖੋ ਕੋਈ ਇਕੱਠ ਨਹੀਂ ਕਰਕੇ ਆਏ, ਸਿਰਫ ਤੇ ਸਿਰਫ ਜਿਹੜਾ ਸਾਡਾ ਹਿੰਦੂ ਤੇ ਸਿੱਖ ਸਮਾਜ ਦਾ ਏਕਤਾ ਵਾ, ਉਹਦੇ ਪ੍ਰਤੀ ਅਸੀਂ ਸਾਡਾ ਸਾਂਝਾ ਫਰੰਟ ਆ, ਅਸੀਂ ਦੋ ਜਣੇ ਆਏ ਆ ਤੇ ਸਾਡੀ ਜਿਹੜੀ ਸੁਣਵਾਈ ਆ ਉਹ ਦੇਖਦੇ ਆ ਵੀ ਪੁਲਿਸ ਪ੍ਰਸ਼ਾਸਨ ਕਿਵੇਂ ਕਰਦਾ। ਸੋ ਇਸ ਲਈ ਜਿਹੜਾ ਮਾਮਲਾ ਵਾ, ਮਾਮਲਾ ਗੁੜੀਆ ਦਾ ਹੈਗਾ, ਸ਼ਰਨ ਕੌਰ ਆ ਬੇਟੀ ਹੈਗੀ ਆ ਵੀ ਜਿਹੜਾ ਇਹਨੇ ਵਿਚਾਰੀ ਨੇ ਦਰਖਾਸਤਾਂ ਦਿੱਤੀਆਂ ਵੀ ਪਹਿਲੇ ਤਾਂ ਉਹਨੇ ਪਰਚੇ ਤੋਂ ਬਚਣ ਤੋਂ ਮਾਰੇ ਇਹਦੇ ਨਾਲ ਗੁੜੀਆ ਨਾਲ ਵਿਆਹ ਕਰ ਲਿਆ। ਪਹਿਲੇ ਇਹ ਵਿਚਾਰੀ ਪ੍ਰੈਗਨੈਂਟ ਹੋ ਗਈ, ਪ੍ਰੈਗਨੈਂਟ ਹੋਣ ਤੋਂ ਬਾਅਦ ਉਹਨਾਂ ਨੇ ਚਲੋ ਪਹਿਲੇ ਜਿਵੇਂ ਕੁੜੀਆਂ ਨੂੰ ਫਸਲਾਉਂਦੇ ਨੇ, ਲਾਰੇ ਲਾਉਂਦੇ ਨੇ ਵੀ ਤੇਰੇ ਨਾਲ ਵਿਆਹ ਕਰਾਵਾਂਗੇ, ਤੇਰੇ ਨਾਲ ਐ ਕਰਾਂਗੇ, ਤੇਰੇ ਨਾਲ ਉਹ ਕਰਾਂਗੇ। ਫਿਰ ਉਹਨਾਂ ਨੇ ਆਪਣੀ ਜਿਹੜੀ ਸ਼ਹਿਨੋ ਸ਼ੌਕਤ ਬਚਾਉਣ ਦੇ ਲਈ ਵੀ ਇਸ ਕੁੜੀ ਨਾਲ ਵਿਚਾਰੀ ਨਾਲ ਵਿਆਹ ਕਰ ਲਿਆ। ਵਿਆਹ ਕਰਨ ਤੋਂ ਬਾਅਦ ਇਹਨੂੰ ਤੰਗ ਪਰੇਸ਼ਾਨ, ਮੈਂ ਕਹਿੰਦਾ ਹੱਦੋਂ ਵੱਧ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਤੰਗ ਪਰੇਸ਼ਾਨ ਤੋਂ ਬਾਅਦ ਕੀ ਚਾਲ ਚਲੀ ਵੀ ਇਹਨੂੰ ਕੁੱਟ ਮਾਰ ਕੇ ਇਹਨੂੰ ਘਰੋਂ ਬਾਹਰ ਕੱਢ ਦਿੱਤਾ। ਘਰੋਂ ਬਾਹਰ ਕੱਢ ਕੇ ਦੇਖੋ ਕਿੱਡਾ ਵੱਡਾ ਅੱਜ ਕੱਲ੍ਹ ਇੱਕ ਸਾਰੇ ਮੀਡੀਆ ਦੇ ਥਰੂ ਮੈਂ ਦੱਸਣਾ ਚਾਹੁੰਦਾ ਵੀ ਮਾਂ-ਬਾਪ ਨੇ ਕਿੱਡਾ ਵਧੀਆ ਫੰਡਾ ਲੱਭ ਲਿਆ ਵੀ ਆਪਣਾ ਚੰਮ ਬਚਾਉਣ ਦੇ ਖਾਤਰ ਭਈ ਜੀ ਇਹ ਤਾਂ ਬੇਦਖਲ ਕਰਤਾ ਹੋਇਆ ਜੀ ਮੁੰਡਾ, ਮੁੰਡਾ ਤਾਂ ਅਸੀਂ ਬੇਦਖਲ ਕਰਤਾ ਹੋਇਆ, ਹੁਣ ਸਾਡਾ ਕੋਈ ਲੈਣ ਦੇਣ ਨਹੀਂ। ਪਰ ਮੈਂ ਦੱਸਣਾ ਚਾਹੁੰਦਾ ਵੀ ਉਹਦਾ ਚੰਮ ਜਿਹੜਾ ਵਾ, ਇਹ ਜਿਹੜਾ ਪਿਓ ਦਾ ਚੰਮ ਹੈ ਇਹਦੇ ਦਾ, ਇਹ ਬਚਣਾ ਨਹੀਂ ਚਾਹੀਦਾ, ਇਹਨੂੰ ਵਿੱਚ ਪਰਚੇ ਦੇ ਇਨਵੋਲਵ ਕਰਨਾ ਚਾਹੀਦਾ। ਕਿਉਂ? ਕਿਉਂਕਿ ਯਾਰ ਕਿਹੜਾ ਇੱਕ ਪਿਓ ਆ ਜਿਹੜਾ ਆਪਣੀ ਨੂੰਹ ਨਾਲ ਵੀ ਜਦੋਂ ਪਤਾ ਵਾ ਵੀ ਇੱਕ ਤਾਂ ਆਪਾਂ ਪਿਆਰ ਸਤਿਕਾਰ ਨਾਲ ਵਿਆਹ ਕੇ ਲਿਆਉਂਦੇ ਆ, ਉਹਦਾ ਪਤਾ ਹੁੰਦਾ ਨਾ ਵੀ ਆਪਾਂ ਵਿਆਹ ਕੇ ਲਿਆਏ ਆ, ਹਾਂ ਸਾਡੇ ਸੰਬੰਧੀ ਇਦਾਂ ਦੇ ਨੇ, ਸਾਡੇ ਕੁੜਮ ਇਦਾਂ ਦੇ ਨੇ, ਉਹਨੂੰ ਯਾਰ ਅਸੀਂ ਬੜੇ ਪਿਆਰ ਸਤਿਕਾਰ ਨਾਲ ਰੱਖਦੇ ਆ। ਤੇ ਜਦੋਂ ਤੁਹਾਨੂੰ ਲਵ ਮੈਰਿਜ ਦਾ ਪਤਾ ਲੱਗਿਆ ਤੇ ਤੁਸੀਂ ਟੁੱਚੀਆਂ ਜਿਹੀਆਂ ਹਰਕਤਾਂ ਤੇ ਸ਼ੁਰੂ ਆਏ ਕੁੜੀ ਤੇ, ਇਹ ਕੀ ਮਤਲਬ ਆ? ਤੇ ਆਹ ਦੇਖੋ, ਮੈਂ ਕਹਿੰਦਾ ਲਵ ਮੈਰਿਜ ਤੁਸੀਂ ਕਹਿੰਦੇ ਹੋ ਭਈ ਅਸੀਂ ਕਰਾਈ ਆ, ਤੇ ਆਹ ਤੁਹਾਡੇ ਪਾਣੀ ਵਾਰ ਨੇ, ਇਹ ਸਾਸੀ ਹੈ ਵੀ ਉਸੇ ਮਕਾਨ 'ਚ ਆ। ਅਸੀਂ ਪਹਿਲ ਆ ਜਿਹੜੀ ਪਹਿਲ ਪੁਲਿਸ ਪ੍ਰਸ਼ਾਸਨ ਨੂੰ ਅੱਜ ਦੇਣ ਲੱਗੇ ਆ। ਤੁਹਾਨੂੰ ਪਿਛਲੇ ਮੇਰੇ ਰਿਕਾਰਡਾਂ ਦਾ ਵੀ ਪਤਾ ਵਾ ਵੀ ਅੱਜ ਤੱਕ ਵੀ ਅਮਿਤ ਕੁਮਾਰ ਹੀ ਹੈ ਵੀ ਜਿਹੜਾ ਪਿੱਛੇ ਨਹੀਂ ਹਟਿਆ। ਅਸੀਂ ਪਹਿਲ ਹੈ ਜਿਹੜੀ ਪ੍ਰਸ਼ਾਸਨ ਨੂੰ ਦੇਣ ਲੱਗੇ ਆ ਵੀ ਜਿਹੜੀ ਕਾਰਵਾਈ ਹੈ ਇਹਦੇ, ਇਹ ਵੂਮਨ ਸੈੱਲ 'ਚ ਨਹੀਂ, ਇਹ ਵੂਮਨ ਸੈੱਲ 'ਚ ਨਹੀਂ ਹੋਣੀ ਚਾਹੀਦੀ, ਇਹ crime ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਕਿਉਂ? ਕਿਉਂਕਿ ਯਾਰ ਦੇਖੋ ਕੁੜੀ ਇੱਥੇ ਰੁਲਦੀ ਪਈ ਹੈ ਤੇ ਆਪ ਉਹ ਫੋਰਨ 'ਚ ਚਲੇ ਗਿਆ, ਚਲਦੇ ਕੇਸਾਂ 'ਚ, ਚਲਦੀਆਂ ਦਰਖਾਸਤਾਂ 'ਚ, ਇਹੋ ਜਿਹਾ ਕਿਹੜਾ ਉਹਦੇ ਕੋਲ ਵੱਡਾ ਕੋਈ ਫਾਰਮੂਲਾ ਜਿਹੜਾ ਐਮਬੈਸੀ 'ਚੋਂ ਵੀ ਨਿਕਲ ਗਿਆ ਵੀ ਕਿਹੜੀ ਚੀਜ਼ ਹੈ ਜਿਹੜਾ ਉਹਨੂੰ ਕਲੀਅਰੈਂਸ ਸਰਟੀਫਿਕੇਟ ਮਿਲ ਗਿਆ। ਜੇ ਇੱਕ ਆਮ ਨਾਗਰਿਕ ਨੇ, ਇੱਕ ਨਾਰਮਲ ਨਾਗਰਿਕ ਨੇ ਬਾਹਰ ਜਾਣਾ ਹੋਵੇ, ਉਹਨੂੰ ਜੀ PCC ਦੀ ਲੋੜ ਹੈ ਜੀ, ਉਹਨੂੰ ਤਾਂ ਸਪਸ਼ਟ ਕਿਹਾ ਜਾਂਦਾ PCC ਕਰਾਓ ਤੇ ਕਲੀਅਰੈਂਸ ਸਰਟੀਫਿਕੇਟ ਲੈ ਕੇ ਆਓ। ਯਾਰ ਇਹਨੂੰ ਲੋੜ ਨਹੀਂ ਸੀ, ਇਹਨੂੰ PCC ਕਿਹਨੇ ਦਿੱਤੀ ਆ ਜਿਹੜਾ ਬਾਹਰ ਚਲੇ ਗਿਆ? ਇਹ
ਕਿਹੜੀ ਕੰਟਰੀ ਹੈ?
ਦੇਖੋ, ਸੁਣਨ ਚ ਤਾਂ ਆ ਰਿਹਾ ਵਾ ਵੀ ਕੈਨੇਡਾ ਇਹ ਇਦਾਂ ਗਿਆ ਹੋਇਆ, ਕੈਨੇਡਾ ਗਿਆ ਹੋਇਆ, ਪਰ ਅਸੀਂ ਤਾਂ ਜਿਹੜੀ ਸਾਡੀ ਗੁਹਾਰ ਆ,
ਕੈਨੇਡਾ ਗਿਆ ਜੀ। ਏਦਾਂ ਥੋੜ੍ਹਾ ਚਾਹੀਦਾ ਵੀ ਕਿ ਲੜਕੀਆਂ ਨੂੰ ਯੂਜ਼ ਕਰਕੇ ਵੀ
ਜੀ ਜੀ
ਜਿਹੜੀ ਸਾਡੀ ਗੁਹਾਰ ਮੇਨ ਹੈ, ਸਾਡੀ ਮੇਨ ਗੁਹਾਰ ਇਹ ਹੈ ਵੀ ਜਿਹੜਾ ਲੜਕੀ ਹੈ ਵਿਚਾਰੀ,
ਅਗਲਾ ਸਿੱਟ ਜਾਵੇ ਤੇ ਮੁੜ ਕੇ ਕੈਨੇਡਾ ਚਲੇ ਜਾਣ।
ਜੀ।
ਅਰੇ ਮੈਂ ਹਮੇਸ਼ਾ ਆਪਾਂ ਪਿਛਲੇ ਸਮਿਆਂ ਤੋਂ ਹੀ ਦੇਖਦੇ ਪਏ ਹਾਂ, ਵੂਮਨ ਸੈੱਲ 'ਚ ਜਿਹੜਾ ਕੇਸ ਜਾਂਦਾ ਵਾ ਉਹ ਲਟਕਦਾ ਹੀ ਰਹਿੰਦਾ, ਉਹ ਲਟਕਦਾ ਰਹਿੰਦਾ, ਕੁੜੀ ਨੂੰ ਕੋਈ ਇਨਸਾਫ ਨਹੀਂ ਮਿਲਿਆ। ਇਹਦੇ ਪ੍ਰਤੀ ਅਸੀਂ ਆਉਣ ਵਾਲੇ ਦਿਨਾਂ 'ਚ ਵੱਡੇ ਖੁਲਾਸੇ ਵੀ ਕਰਾਂਗੇ ਵੂਮਨ ਸੈੱਲ ਤੋਂ।
ਅਮਨ ਜੀ, ਇਹ ਕਦੋਂ ਦਾ ਮਾਮਲਾ ਹੈ?
ਇਹ ਹੈਗਾ ਜੀ ਆਪਣਾ ਕਿ ਸਾਲ ਹੋ ਗਿਆ ਜੀ ਇਹਨੂੰ ਪੂਰਾ
ਵੂਮਨ ਸੈੱਲ 'ਚ ਸਾਲ ਹੋ ਗਿਆ
ਸਾਲ ਹੋ ਗਿਆ ਜੀ,
ਵੂਮਨ ਸੈੱਲ ਦੇ ਵਿੱਚ, ਤੇ
ਤੇ ਕੇਸ ਵੀ ਚੱਲਦੇ ਪਏ ਇਹਦੇ।
ਕੇਸ ਵੀ ਚੱਲਦੇ ਆ ਜੀ,
ਕੇਸ ਵੀ ਚੱਲਦੇ ਪਏ, ਇਹਦੇ ਕੇਸ ਵੀ ਚੱਲਦੇ ਪਏ ਆ। ਮੈਂ ਯਾਰ ਇਸ ਗੱਲੋਂ ਹੈਰਾਨ ਵੀ ਚਲੋ ਜਿਹੜਾ ਕੇਸ ਚੱਲਦੇ ਆ, ਦਰਖਾਸਤਾਂ ਚੱਲਦੀਆਂ ਵੂਮਨ ਸੈੱਲ 'ਚ, ਚਲੋ ਚੱਲੀ ਜਾਣ,
ਇਹ ਜਿਹੜੇ ਕੇਸ ਚੱਲਦੇ ਕੁੜੀ ਵੱਲੋਂ ਹੀ ਕੀਤੇ ਸਾਰੇ ਜਾਂ ਹੋਰ ਵੀ?
ਕੁੜੀ ਵੱਲੋਂ ਹੀ, ਕੁੜੀ ਵੱਲੋਂ ਹੀ। ਤੇ ਬਾਕੀ ਜਿਹੜਾ ਇਹਨੇ ਦਾ ਮਾਰ ਕੁਟਾਈ ਕਰਕੇ ਗਿਆ, ਗੁੰਡਾਗਰਦੀ ਕਰਕੇ ਗਿਆ, ਇਹਦਾ ਘਰ ਵਾਲਾ, ਇਹਦਾ ਸਹੁਰਾ, ਯਾਰ ਉਹ ਆਪਣਾ ਇਨਸਾਫ ਆ, ਉਹ ਕਿਹੜੇ ਲਈ ਸੁੱਤਾ ਪਿਆ?
ਝੂਠੇ ਕੇਸ ਬਣਾ
ਮੁੰਡਾ ਹੀ ਇਕੱਲਾ
ਜਿਹੜੇ
ਬਣਾ ਕੇ ਲੜਕੀ ਦੇ ਉੱਤੇ ਪਾਉਂਦੇ ਆ।
ਭੱਜਿਆ, ਸਾਰਾ ਪਰਿਵਾਰ ਭੱਜਿਆ?
ਮੈਂ ਕਿਹਾ ਜੀ ਮੁੰਡਾ ਹੀ ਭੱਜਿਆ ਤੇ ਪਿਓ ਨੇ ਤਾਂ ਸਰਟੀਫਿਕੇਟ ਲੈ ਲਿਆ ਸਰਕਾਰ ਤੋਂ, ਕਹਿੰਦਾ ਅਸੀਂ ਬੇਦਖਲ ਕਰਤਾ, ਬੇਦਖਲ ਕਰਕੇ ਮਤਲਬ ਸਰਟੀਫਿਕੇਟ ਮਿਲ ਗਿਆ ਵੀ ਤੁਹਾਨੂੰ ਆਪਣਾ ਚੰਮ ਬਚਾਉਣ ਦੀ ਖਾਤਰ ਵੀ ਸਰਟੀਫਿਕੇਟ ਮਿਲ ਗਿਆ ਵੀ ਬੇਦਖਲ ਆ।
ਬੇਦਖਲ ਬੇਦਖਲ ਪਹਿਲਾਂ ਕਿਉਂ ਨਹੀਂ ਕੀਤਾ?
ਮੈਂ ਕਹਿੰਦਾ ਆਹ ਦੇਖੋ ਜੀ, ਇਹ ਜਿਹੜਾ ਹਲਫੀਆ ਬਿਆਨ ਇਹਨਾਂ ਦਾ।
ਵਿਆਹ ਤੋਂ ਬਾਅਦ ਕਿੱਦਾਂ ਦਾ? ਠੀਕ ਹੈ।
ਤੇ ਬਾਕੀ ਜਿਹੜੀ ਇਹਨਾਂ ਨੇ ਦਰਖਾਸਤਾਂ ਕੁੜੀ ਨੇ ਦਿੱਤੀਆਂ ਨੇ ਵਿਚਾਰੀ ਨੇ ਵੀ ਹਾਂ ਮੇਰੇ ਨਾਲ ਮਾਰ ਕੁਟਾਈ ਕਰਕੇ ਗਿਆ, ਤੇ ਉਹਦੇ ਤੇ ਯਾਰ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਐਕਸ਼ਨ ਲੈਂਦਾ? ਪੁਲਿਸ ਪ੍ਰਸ਼ਾਸਨ ਕਿਉਂ ਦਬਦਾ? ਕਿਹਦੀ ਸ਼ਹਿ ਵਾ ਉਹਨਾਂ ਦੇ ਪਿੱਛੇ ਵੀ ਜਿਹੜਾ ਉਹਨਾਂ ਨੂੰ ਵੀ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ? ਕਿਹਦੀ ਸ਼ਹਿ ਵਾ ਉਹਦੀ?
ਤੇ ਵੂਮਨ ਸੈੱਲ ਵੱਲੋਂ ਇਹਨੂੰ ਆਸ਼ਵਾਸਨ ਮਿਲ ਰਿਹਾ ਕੁੜੀ ਨੂੰ ਕੱਲਾ?
ਦੇਖੋ, ਵੂਮਨ ਸੈੱਲ ਦੇ ਵੱਲੋਂ ਤਾਂ ਉਹਨਾਂ ਨੂੰ ਦਾਖਲ ਦਰਜ ਕਰਕੇ ਤੇ ਕੁੜੀਆਂ ਨੂੰ ਕਿਹਾ ਜਾਂਦਾ ਬਸ ਠੀਕ ਹੈ ਜੀ ਤੁਹਾਡਾ ਕੋਰਟ 'ਚ ਭੇਜਤਾ। ਤੇ ਯਾਰ ਜਦ ਕੇ ਛਾਣਬੀਨ ਤਾਂ ਸਾਰੀ ਕੀਤੀ ਜਾਵੇ ਵੂਮਨ ਸੈੱਲ ਪ੍ਰਤੀ, ਮਤਲਬ ਅੱਜ ਦੇ ਟਾਈਮ 'ਚ ਉਹ ਵੂਮਨ ਸੈੱਲ ਥੋੜੀ ਰਹਿ ਗਿਆ। ਤੁਹਾਡੇ ਕੋਲ ਪੂਰੀ ਅਥਾਰਟੀ ਹੈ ਪਰਚੇ ਦੀ, ਤੇ ਤੁਸੀਂ ਪਰਚਾ ਕਿਉਂ ਨਹੀਂ ਦਿੰਦੇ? ਕਿਹਦੀ ਸ਼ਹਿ ਵਾ, ਕਿਹਦੀ ਐਡੀ ਹਮਾਇਤ ਆ ਉਹਨੂੰ?
ਇਹ ਲੜਕੀ ਦੀ ਕੋਈ
ਹੁਣ ਮੰਗ ਕੀ ਹੈ
ਹੁਣ
ਸੁਣਵਾਈ
ਕਿ ਨਿਸ਼ਕਾਸ ਕਰਾਇਆ
ਜਿਹੜੀ
ਨਹੀਂ ਹੋ ਰਹੀ ਜੀ,
ਜਾਵੇ
ਸਾਡੀ ਮੰਗ ਹੈ,
ਇਹ
ਵੱਡੇ ਅਫਸਰਾਂ ਕੋਲ?
ਸਾਡੀ ਮੰਗ ਵੱਡੇ ਅਫਸਰਾਂ ਕੋਲ ਇਹ ਹੈ, ਸਾਡੀ ਜਿਹੜੀ ਪਹਿਲੀ ਪਿਓਰਟੀ ਮੰਗ ਇਹ ਹੈ ਮੁੰਡੇ ਨੂੰ ਡਿਪੋਰਟ ਕੀਤਾ ਜਾਣਾ ਚਾਹੀਦਾ।
ਜਗ੍ਹਾ ਜਗ੍ਹਾ ਜਾ ਰਹੀ ਆ ਦਫ਼ਤਰਾਂ 'ਚ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਕੁੜੀ ਦੀ।
ਦੂਸਰੀ ਮੰਗ ਹੈ ਜਿਹੜਾ ਉਹਦਾ ਬਾਪ ਇੱਥੇ ਬੈਠਾ ਵਾ, ਜਿਹੜਾ ਐਡਾ ਐਡਾ ਲੰਬਾ ਲੈਕਚਰ ਦੇ ਰਿਹਾ ਵਾ ਤੇ ਕੁੜੀਆਂ ਨੂੰ ਧਮਕਾਉਂਦਾ ਪਿਆ ਹਜੇ ਤੱਕ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਤਾਂ ਜੋ ਵੀ ਅੱਗੇ ਵੀ ਮਾਂ ਪਿਓ ਨੂੰ ਨਸੀਹਤ ਆਵੇ ਵੀ ਵਿਆਹ ਕੇ ਕੁੜੀ ਨੂੰ ਕਿੱਦਾਂ ਧੱਕੇ ਮਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਬੇਦਖਲ ਕਿੱਦਾਂ ਕੀਤਾ ਜਾਂਦਾ।
ਮੁੰਡੇ ਤੇ ਪਰਚਾ ਦਰਜ ਹੈ ਜੀ? ਮੁੰਡੇ ਤੇ ਪਰਚਾ ਦਰਜ ਹੈ?
ਮੁੰਡੇ ਤੇ ਕੋਈ ਪਰਚਾ ਦਰਜ ਨਹੀਂ।
ਹਾਂਜੀ, ਆਹ ਵੇਖੋ, ਮੇਰੇ ਬਾਂਹ ਵੱਢ ਕੇ ਗਿਆ ਸੀ,
ਦੇਖੋ ਮੁੰਡੇ ਨੂੰ
ਕਰਦੀ ਨਹੀਂ ਪੁਲਿਸ ਜੀ, ਪੁਲਿਸ ਕੋਈ ਪਰਚਾ ਨਹੀਂ ਕਰਦੀ
ਮੇਰਾ ਮੈਡੀਕਲ ਪਰਚਾ ਵੀ ਹੋਇਆ ਵਾ, ਕੋਈ ਸੁਣਵਾਈ ਨਹੀਂ ਕੀਤੀ
ਅੱਛਾ, ਕੁੜੀ ਵੱਲੋਂ ਮੈਡੀਕਲ ਕਰਵਾਇਆ
ਕੁੜੀ
ਜਾ ਰਹੀ।
ਗਿਆ।
ਵੱਲੋਂ।
ਤੁਸੀਂ ਆਓ, ਤੁਸੀਂ ਆਓਗੇ।
ਆਹ ਦੇਖੋ ਜੀ, ਆਹ ਕੁੜੀ ਦੇ
ਆਇਓ ਜੀ, ਆਇਓ ਆਇਓ ਕੁੜੀ ਆਓ।
ਕੁੜੀ ਦਾ ਅਬੋਰਸ਼ਨ
ਵੱਲੋਂ
ਆ ਮੇਰੀ ਪੂਰੀ ਬਾਂਹ ਵੱਢ
ਕਰਾ ਕੇ ਵੀ ਉਹ
ਮੈਡੀਕਲ ਕਰਾਇਆ
ਕੇ ਗਿਆ।
ਗਿਆ ਵਾ।
ਗਿਆ ਵਾ,
ਪੁਲਿਸ ਵਾਲੇ ਕਹਿੰਦੇ ਜੀ ਸੱਟਾਂ ਵਲੰਟ ਨਹੀਂ ਹੈਗੀਆਂ।
ਇੱਕ ਮਿੰਟ, ਇੱਕ ਮਿੰਟ,
ਪਰ ਕੋਈ ਵੀ
ਇੱਕ ਮਿੰਟ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪੂਰੀ ਹੋਣ ਦਿਓ, ਪੂਰੀ ਹੋਣ ਦਿਓ।
ਮੈਂ ਕਹਿੰਦਾ ਕੋਈ ਵੀ ਉਹਦਾ ਲੈਣ ਦੇ ਨਹੀਂ।
ਮੈਂ ਤੁਹਾਡਾ ਅੱਛਾ, ਤੇ
ਮੇਰਾ ਨਾਮ ਸ਼ਰਨਜੀਤ ਕੌਰ ਹੈ।
ਕਿੱਥੇ ਰਹਿੰਦੇ ਹੋ?
ਕਿਹੜੀ ਜਗ੍ਹਾ ਆਏ ਹੋ?
ਅਸੀਂ ਛੋਟੀ ਹੈਬੋਵਾਲ ਰਿਸ਼ੀ ਨਗਰ ਤੋਂ ਆਏ ਹਾਂ।
ਛੋਟੀ ਤੇ ਮੈਡਮ, ਵਿਆਹ ਕਿੱਥੇ ਹੋਇਆ ਤੁਹਾਡਾ?
ਵਿਆਹ ਕਿੱਥੇ ਹੋਇਆ ਜੀ?
ਮੇਰਾ ਜਲੰਧਰ ਬਾਈਪਾਸ ਹੋਇਆ, ਗੁਰੂ ਹਰਰਾਏ ਨਗਰ ਮਹੱਲਾ।
ਕਿਹਦੇ ਨਾਲ ਹੋਇਆ ਜੀ?
ਮੇਰਾ ਮਨੋਜ ਕੁਮਾਰ ਨਾਲ, ਸਨ ਆਫ ਦਵਿੰਦਰਪਾਲ ਸਿੰਘ ਜੀ।
ਅੱਛਾ, ਲਵ ਮੈਰਿਜ ਹੋਈ ਹੈ?
ਲਵ ਮੈਰਿਜ ਸੀ?
ਲਵ ਨੂੰ ਅਰੇਂਜ ਕੀਤਾ ਸੀਗਾ ਅਸੀਂ।
ਲਵ ਨੂੰ ਪਹਿਲਾਂ ਪਹਿਲਾਂ ਲਵ ਮੈਰਿਜ ਹੋਈ, ਉਸ ਤੋਂ ਬਾਅਦ ਅਰੇਂਜ।
ਹਾਂਜੀ, ਨਹੀਂ, ਲਵ ਨੂੰ ਹੀ ਅਰੇਂਜ ਹੀ ਕਰਤਾ ਘਰਦਿਆਂ ਦੀ ਸਹਿਮਤੀ ਨਾਲ ਵਿਆਹ।
ਅੱਛਾ, ਤੇ ਹੁਣ ਕੀ ਹੋਇਆ ਜਿਹੜਾ ਅੱਜ ਆਏ ਹੋ?
ਵਿਆਹ ਤੋਂ ਕਿੰਨੇ ਸਾਲ ਬਾਅਦ ਤੁਹਾਡਾ ਇਹ ਡਿਸਪਿਊਟ ਹੋਇਆ?
3 ਮਹੀਨੇ ਬਾਅਦ ਹੀ ਸ਼ੁਰੂ ਹੋ ਗਿਆ ਸੀ, ਕਿਉਂਕਿ ਮੇਰੇ ਸੱਸ ਸਹੁਰਾ ਕਹਿੰਦੇ ਸੀ ਵੀ ਅਸੀਂ ਤਾਂ ਕੁੜੀ ਲੱਭੀ ਸੀ, ਬਾਹਰ ਵਾਲੀ ਲੱਭਣੀ ਸੀਗੀ, ਸਾਡੇ ਮੁੰਡੇ ਨੇ ਘਾਟਾ ਕੀਤਾ ਵੀ ਤੇਰੀ ਮਾਂ ਨੇ ਕੋਈ ਖਰਚਾ ਪਾਣੀ ਨਹੀਂ ਕੀਤਾ, ਇੱਥੋਂ ਤੱਕ ਕਿ ਸਾਡੇ ਜਿਹੜੇ ਜਵਾਈ ਆਏ ਸੀ ਉਹਨਾਂ ਨੂੰ ਤੁਸੀਂ ਪਾਣੀ ਤੱਕ ਨਹੀਂ ਪੁੱਛਿਆ।
ਕੀ ਡਿਸਪਿਊਟ ਹੋਇਆ?
ਪੰਚਾਇਤੀ ਜਦੋਂ ਰਾਜੀਨਾਮਾ ਹੋਇਆ ਸੀ, ਉਹ 'ਚ ਇਹ ਚੀਜ਼ ਕਿਹਾ ਸੀ ਕਿ ਕੁੜੀ ਨੂੰ ਅਸੀਂ ਆਨੰਦ ਤੋਂ ਬਾਅਦ ਹੀ ਘਰ ਲੈ ਕੇ ਜਾਵਾਂ, ਖਾਣ ਪੀਣ ਵਾਲੀ ਕੋਈ ਗੱਲ ਵੀ ਨਹੀਂ ਹੋਈ ਸੀ, ਬਲਕਿ ਅਸੀਂ ਕੀਤਾ ਵੀ ਸੀ, ਪਰ ਉਹਨਾਂ ਨੇ ਕੁਝ ਵੀ ਖਾਧਾ ਪੀਤਾ ਨਹੀਂ ਸੀਗਾ। ਬਸ ਹਰ ਗੱਲ ਤੇ ਮੈਨੂੰ ਇਲੈਕਟ੍ਰੋਨਿਕ ਸ਼ੋਰੂਮ ਵੀ ਸੀਗਾ, ਪਾਸਪੋਰਟਾਂ ਦਾ ਕੰਮ ਵੀ ਕਰਦਾ।
ਠੀਕ ਹੈ। ਮੁੰਡਾ ਕਿਸ ਚੀਜ਼ ਦਾ ਕੰਮ ਕਰਦਾ? ਆਪਣਾ ਕੰਮ ਹੈ ਕਿ ਜੌਬ ਕਰਦਾ?
ਹਾਂਜੀ, ਉਹਨਾਂ ਦਾ ਆਪਣਾ ਕੰਮ ਹੈ।
ਕਿਹੜੀ ਜਗ੍ਹਾ?
ਹਾਂ, ਜਲੰਧਰ ਬਾਈਪਾਸ ਕੋਲ ਹੀ ਆ।
ਜਲੰਧਰ ਹੈ।
ਨਹੀਂ, ਫਿਰ ਤੁਹਾਡਾ ਹੁਣ ਵੂਮਨ ਸੈੱਲ 'ਚ ਮਾਮਲਾ ਗਿਆ ਜੀ?
ਹਾਂਜੀ ਸਰ, ਉਧਰੋਂ ਕੰਪਲੇਂਟਾਂ ਆ ਰਹੀਆਂ ਨੇ, ਮੈਸੇਜ ਚੱਕੀ ਜਾ ਰਹੇ, ਮੈਸੇਜ ਮੈਨੂੰ ਭੇਜ ਰਹੇ ਆ
ਵੂਮਨ ਸੈੱਲ ਵਾਲੇ ਤਾਂ ਕੁਝ ਨਹੀਂ ਕਰਦੇ ਜੀ, ਉੱਥੇ ਤਾਂ ਤਰੀਕਾ ਪਾ ਦਿੰਦੇ ਆ, ਗੱਲ ਸੁਣਦੇ ਨਹੀਂ।
ਇੱਕ ਮਿੰਟ।
ਤੇ ਕੋਈ ਐਕਸ਼ਨ ਨਹੀਂ ਚੱਕਿਆ ਜਾ ਰਿਹਾ।
ਨਹੀਂ ਤੇ ਫਿਰ ਹੁਣ ਤੁਸੀਂ ਸੀਪੀ ਦਫ਼ਤਰ ਕਿਉਂ ਆਏ?
ਕਿਉਂ ਆਈਆਂ ਸਰ? ਮੈਨੂੰ 4 ਸਾਲ ਹੋ ਗਏ, ਮੈਂ ਇੱਦਾਂ ਹੀ ਖਰਾਬ ਹੋ ਰਹੀ ਹਾਂ।
ਹੁਣ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਣ।
ਮੁੰਡਾ ਬਾਹਰ ਚਲ ਗਿਆ ਜੀ?
ਮੁੰਡਾ ਬਾਹਰ ਭੇਜਤਾ ਹੋਇਆ।
ਮੁੰਡੇ ਤੇ ਕੋਈ ਕੰਪਲੇਨ ਹੈ ਜੀ?
ਹਾਂਜੀ, ਕੰਪਲੇਂਟ ਹੈਗੀ ਆ, ਆ ਮੈਡੀਕਲ ਪ੍ਰੂਫ ਸਾਰੇ ਮੇਰੇ ਲੱਗੇ ਹੋਏ ਨੇਗੇ।
ਨਹੀਂ, ਪੁਲਿਸ ਕਮ FIR ਦਰਜ ਹੈ ਜੀ? ਫਿਰ ਪੀਸੀਸੀ ਸੇ ਬਾਹਰ ਜਾ ਹੀ ਨਹੀਂ ਸਕਦਾ ਜੀ FIR ਦਰਜ ਹੈ ਤੇ।
ਹਾਂਜੀ, ਕੀਤੀ ਹੋਈ ਆ ਕੰਪਲੇਂਟ। ਉਹਨੇ ਵਨ ਸਾਈਡਡ ਕੇਸ ਕਰਕੇ ਚਲਾ ਗਿਆ ਬਾਹਰ, ਮੇਰਾ ਵਕੀਲ ਤੱਕ ਖੁਦ ਵਿਕ ਗਿਆ ਉਹਦੇ ਨਾਲ।
ਨਹੀਂ, ਪੀਸੀਸੀ ਹੋ ਗਈ ਸੀ ਜੀ ਪੁਲਿਸ?
ਹਾਂਜੀ, ਸਾਰਾ ਕੁਝ ਹੋਇਆ, ਪੁਲਿਸ ਵਾਲਿਆਂ ਚ ਕੋਲ ਕੰਪਲੇਂਟ ਵੀ।
ਕਿਹੜੀ ਕੰਟਰੀ ਗਿਆ ਜੀ?
ਇਹ ਸੁਣਨ ਚ ਆਇਆ ਕੈਨੇਡਾ ਗਿਆ ਏ।
ਫਿਰ ਕੈਨੇਡਾ ਹਾਈ ਕਮਿਸ਼ਨ ਨੂੰ ਤੁਸੀਂ ਅਪਰੋਚ ਕੀਤੀ ਮੇਲ ਦੇ ਥਰੂ?
ਨਹੀਂ, ਉਧਰ ਹਾਂਜੀ, ਮੇਲ ਦੇ ਥਰੂ ਨਹੀਂ ਕੀਤੀ ਉਹਨਾਂ।
ਕਿ ਤੁਸੀਂ ਅਪਰੋਚ ਤਾਂ ਕਰੋ ਉੱਥੇ, ਉਹਨਾਂ ਨੂੰ ਕਹੋ ਜੀ ਇਹਦੇ ਉੱਤੇ FIR ਦਰਜ ਹੈ, ਤੁਸੀਂ ਕਿੱਦਾਂ ਬੁਲਾ ਲਿਆ ਇਹਨੂੰ ਉੱਥੇ? ਉਹਦੇ ਉੱਤੇ ਉਹ ਕਾਰਵਾਈ ਹੋਊਗੀ।
ਹੁਣ ਤੁਸੀਂ ਸੀਪੀ ਸਾਹਿਬ ਕੋ ਆਏ ਹੋ, ਵੱਡੇ ਅਫਸਰਾਂ ਕੋਲ ਜਾਂਚ ਕਰਵਾਉਣਾ ਚਾਹੁੰਦੇ ਹੋ, ਇਹਦੀ ਨਿਸ਼ਪਕਸ਼ ਜਾਂਚ ਕਰਾਂ।
ਹਾਂਜੀ, ਵੱਡੇ ਅਫਸਰ। ਹਾਂਜੀ ਹਾਂਜੀ ਸਰ, ਹਾਂਜੀ ਸਰ।
ਠੀਕ ਠੀਕ।
ਜਿਹੜਾ ਦੇਖੋ ਕੁੜੀ ਦਾ ਆਪਾਂ ਪੀਸੀਸੀ ਬਾਰੇ ਮੇਰੇ ਦੋਸਤ ਕਹਿ ਰਹੇ ਨੇ ਭਈ ਹੈ ਨਾ, ਤੁਸੀਂ ਉਹਨਾਂ ਨੂੰ ਕੈਨੇਡਾ ਦੀ ਐਮਬੈਸੀ ਹੈ ਜਿਹੜੀ, ਤੇ ਅਸੀਂ NRI cell 'ਚ ਵੀ ਦਰਖਾਸਤ ਪਾਈ ਹੋਈ ਹੈ, DGP law and order ਨੂੰ ਵੀ ਦਰਖਾਸਤ ਪਾਈ ਹੈ, DGP ਸਾਹਿਬ ਨੂੰ ਵੀ ਦਰਖਾਸਤ ਪਾਈ ਹੈ, CM ਸਾਹਿਬ ਨੂੰ ਵੀ ਦਰਖਾਸਤ ਪਾਈ ਹੈ, ਹੋਮ ਸੈਕਟਰੀ ਨੂੰ ਵੀ ਦਰਖਾਸਤ ਪਾਈ ਹੈ, ਪਰ ਦਰਖਾਸਤਾਂ ਦਾ ਕੋਈ ਵੀ ਨਿਬੇੜਾ ਨਹੀਂ ਹੈ।
ਜੀ ਜੀ ਜੀ। ਨਹੀਂ
ਮੈਂ ਕਹਿੰਦਾ CM ਸਾਹਿਬ ਕਹਿੰਦੇ ਨੇ ਵੀ ਪੋਰਟਲ ਖੋਲ੍ਹਤਾ, ਵੀ ਪੋਰਟਲ ਦੇ ਰਾਹੀਂ ਤੁਸੀਂ ਕਿਸੇ ਦੀ ਵੀ ਦਰਖਾਸਤ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਯਾਰ ਤੁਹਾਡੇ ਕੋਲ ਸੁਣਨ ਲਈ ਤਾਂ ਟਾਈਮ ਨਹੀਂ, WhatsApp ਕਾਹਦੇ ਲਈ? ਇਹ ਸ਼ੋਸ਼ੇ ਕਾਹਦੇ ਲਈ ਆਪਾਂ ਕਰ ਰਹੇ ਹਾਂ? ਜੇ ਆਪਣੀ ਧੀ ਭੈਣ ਇੱਕ ਸੇਫ ਨਹੀਂ ਹੈਗੀ, ਤੁਸੀਂ ਰੋਜ਼ crime ਰੇਟ ਦੇਖ ਰਹੇ ਹੋ ਨਾ ਵੀ ਨਾਰਮਲੀ ਗੋਲੀਆਂ ਆਮ ਹੋ ਚੁੱਕੀਆਂ ਨੇ, ਵੀ ਆਪਾਂ ਸੇਫ ਕਿੱਥੇ ਆ?
ਜੀ।
ਨਹੀਂ ਸੇਫ।
ਅਮਨ ਜੀ, ਜੇ ਤੁਹਾਡੀ ਗੱਲ ਇੱਥੇ ਵੀ ਨਹੀਂ ਸੁਣਵਾਈ ਹੋਈ, ਤੁਸੀਂ ਅਗਲੀ ਰਣਨੀਤੀ?
ਦੇਖੋ ਮੇਰੀ ਗੱਲ ਸੁਣੋ, ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਪਤਾ, ਇਹ ਤਾਂ ਤੁਸੀਂ ਮਾੜਾ ਜਿਹਾ ਹੈ ਨਾ ਇੱਕ ਐਂ ਕਰਕੇ ਅੱਗ ਜੀ ਲਾ ਦਿੰਦੇ ਹੋ ਵੀ ਅੱਗੇ ਦੱਸ ਦਿਓ ਵੀ ਤੁਸੀਂ ਕਰਨਾ ਕੀ ਹੈ। ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ, ਜੇ ਇਸ ਭੈਣ ਨੂੰ, ਇਸ ਧੀ ਨੂੰ ਸਾਡੀ ਨੂੰ ਇਨਸਾਫ ਨਹੀਂ ਮਿਲੂਗਾ, ਤੇ ਅਸੀਂ ਪੂਰਨ ਤੌਰ ਤੇ ਜਿਹੜਾ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਵੱਲੋਂ ਤੇ ਆਪਣਾ ਸਿੱਖ ਜਥੇਬੰਦੀਆਂ ਵੱਲੋਂ ਅਸੀਂ ਪੂਰਨ ਤੌਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਸ਼ਾਂਤਮਈ ਤਰੀਕੇ ਨਾਲ। ਕੋਈ ਇਹ ਨਹੀਂ ਕਿ ਅਸੀਂ ਉੱਲੜਬਾਜੀ ਜਾਂ ਕੁਛ, ਪਰ ਇਸ ਧੀ ਨੂੰ ਇਨਸਾਫ ਲਈ ਕਿਤੇ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ।
ਵੂਮਨ ਸੈੱਲ ਨੇ ਤੁਹਾਨੂੰ ਕੋਰਟ 'ਚ ਭੇਜਤਾ, ਤੁਸੀਂ ਕੋਰਟ 'ਚ ਜਾਓ।
ਨਹੀਂ ਜੀ, ਨਹੀਂ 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 ਨਹੀਂ, ਵੂਮਨ ਸੈੱਲ ਨੇ ਕਿਤੇ ਨਹੀਂ ਕਿਸੇ ਨੂੰ ਭੇਜਿਆ।
ਹਾਂ
ਵੂਮਨ ਸੈੱਲ ਨੇ ਕਿਸੇ ਨੂੰ ਵੀ ਕਿਤੇ ਨਹੀਂ ਭੇਜਿਆ।
ਹਾਂ,
ਵੂਮਨ ਸੈੱਲ ਹੈ ਜਿਹੜੀ, ਉਹ ਤਾਂ ਸਿਰਫ ਇੱਕ ਕਹਿੰਦੇ ਆ ਨਾ ਆਪਾਂ, ਸਿਰਫ ਨਾਮ ਦੀ ਦਰਖਾਸਤਾਂ ਨੇ ਹੈ।
ਗੇੜੇ ਮਰਵਾ ਰਹੀ ਹੈ।
ਹਾਂ, ਸਿਰਫ ਗੇੜੇ।
ਨਹੀਂ ਕੋਈ ਰਿਪੋਰਟ ਤਾਂ ਸਬਮਿਟ ਕੀਤੀ ਹੋਣੀ ਹੈ ਇਹਨਾਂ ਦੀ ਤਾਂ ਉਹਨਾਂ ਦੀ।
ਦੇਖੋ, ਮੇਰੀ ਗੱਲ ਸੁਣੋ, ਜੇ ਰਿਪੋਰਟ ਸਬਮਿਟ ਕੀਤੀ ਹੁੰਦੀ, ਜੇ ਇਹਨਾਂ ਨੂੰ ਇੰਨੀ ਹੋਈ ਵਿਚਾਰਿਆਂ ਨੂੰ ਹੁੰਦੀ ਸੋਚ ਸਮਝ, ਤੇ ਇਹ ਵਿਚਾਰੇ ਧੱਕੇ ਕਿਉਂ ਖਾਂਦੇ? ਅੱਜ ਸੀਪੀ ਸਾਹਿਬ ਦੇ ਕੋਲ ਅਸੀਂ ਤਾਂ ਹੀ ਆਏ ਆ ਵੀ ਭਾਈ ਜਿਹੜਾ ਵੂਮਨ ਸੈੱਲ ਦੇ ਵਿੱਚ ਇਹਨਾਂ ਦਾ ਕੇਸ ਆ, ਵੀ ਉਹ ਕੀ ਆ, ਸਟੇਟਸ ਕੀ ਆ, ਵੀ ਉਹ ਮੁੰਡਾ ਬਾਹਰ ਚਲੇ ਗਿਆ, ਕੁੜੀ ਇੱਥੇ ਵਿਚਾਰੀ ਤੁਰੀ ਫਿਰਦੀ ਆ, ਵੀ ਇਹੀ ਆਪਣਾ ਵੂਮਨ ਸੈੱਲ ਦਾ।
ਠੀਕ ਹੈ ਜੀ। ਜੀ
ਵੀ ਦੇਖੋ, ਵੂਮਨ ਸੈੱਲ ਦੇ ਪ੍ਰਤੀ ਵੀ ਸਾਡਾ ਜਿਹੜਾ ਰੋਸ ਆ, ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੂਮਨ ਸੈੱਲ ਦੇ ਅੱਗੇ ਜਾ ਕੇ ਆਪਣਾ ਜਿਹੜਾ ਪ੍ਰਦਰਸ਼ਨ ਆ ਉਹ ਕਰਾਂਗੇ।
ਠੀਕ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰਪਾਲ ਹੈ ਜੀ।
ਕਿਹੜੀ ਜਗ੍ਹਾ ਇਹ?
ਮੈਂ ਮਹੱਲਾ ਗੁਰੂ ਹਰਿ ਰਾਏ ਨਗਰ ਤੋਂ ਜੀ।
ਅੱਛਾ, ਅੱਗੇ ਇੱਕ ਲੜਕੀ ਜਿਹੜੀ ਤੋਂ ਆਪਣੇ ਆਪ ਨੂੰ ਤੁਹਾਡੀ ਨੂੰਹ ਦੱਸਦੀ ਹੈ, ਉਹਦੇ ਵੱਲੋਂ ਅੱਜ ਕਮਿਸ਼ਨਰ ਆਫਿਸ ਆ ਕੇ ਇੱਕ ਦਰਖਾਸਤ ਦਿੱਤੀ ਗਈ ਹੈ ਤੇ ਤੁਹਾਡੇ ਤੇ ਇਲਜ਼ਾਮ ਲਗਾਏ ਗਏ ਨੇ। ਮਾਮਲਾ ਹੈ ਕੀ ਹੈ?
ਸਰ, ਇਹ ਹੈ ਵੀ ਮੈਂ ਆਪਣੇ ਬੇਟੇ ਨੂੰ ਮਨੋਜ ਕੁਮਾਰ ਨੂੰ ਇੱਕ ਸ਼ੋਅਰੂਮ ਖੋਲ੍ਹ ਕੇ ਦਿੱਤਾ ਸੀ ਇਲੈਕਟ੍ਰੋਨਿਕ ਦਾ 2020 ਦੇ ਵਿੱਚ ਭਾਰਤੀ ਕਲੋਨੀ।
ਕਿਹੜੀ ਜਗ੍ਹਾ? ਅੱਛਾ ਜੀ।
ਅਤੇ ਉਸ ਵਕਤ ਉਹ ਲੜਕੀ ਸਾਡੇ ਕੋਲ ਕੰਮ ਕਰਦੀ ਸੀਗੀ, ਤਾਂ ਇਸ ਲੜਕੀ ਨੇ ਆਪਣੇ ਪਰਿਵਾਰ ਦੇ ਨਾਲ ਰਲ ਕੇ ਮੇਰੇ ਬੇਟੇ ਨੂੰ ਆਪਣੇ ਜਾਲ 'ਚ ਫਸਾ ਲਿਆ।
ਜੀ।
ਫਸਾ ਕੇ ਗਲਤ ਇਰਾਦਿਆਂ ਦੇ ਤਰੀਕੇ ਦੇ ਨਾਲ ਮੁੰਡੇ 'ਤੇ ਪ੍ਰੈਸ਼ਰ ਪਾਇਆ ਗਿਆ ਕਿ ਅਸੀਂ ਵਿਆਹ ਕਰਾਉਣਾ ਹੈ। ਅਤੇ ਮੇਰੇ ਕੋਲ ਆਏ ਇਹ ਤਾਂ ਅਸੀਂ ਵਿਆਹ ਵਾਸਤੇ ਰਾਜੀ ਹੋਏ। ਅਸੀਂ ਕਿਹਾ ਚਲੋ ਠੀਕ ਆ। ਮੈਂ ਇਹਨਾਂ ਦਾ ਮਤਲਬ ਕਿਚਲੂ ਨਗਰ ਅਤੇ ਮਾਤਾ ਗੁਜਰ ਕੌਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇਹਨਾਂ ਦਾ ਆਨੰਦ ਕਾਰਜ ਆਪ ਕਰਵਾਇਆ। ਆਨੰਦ ਕਾਰਜ ਕਰਵਾਉਣ ਤੋਂ ਬਾਅਦ ਬੜੀ ਇੱਜ਼ਤ ਨਾਲ ਇਹਨਾਂ ਨੂੰ ਘਰ ਲੈ ਕੇ ਆਂਦਾ। ਘਰ ਲਿਆ ਕੇ ਬਕਾਇਦਾ ਜੋ ਇਹਨਾਂ ਦਾ ਮਾਣ ਤਾਣ ਸੀਗਾ, ਜੋ ਇਹਨਾਂ ਦੇ ਸ਼ਗਨ ਵਿਹਾਰ ਕਰਨੇ ਸੀ, ਉਹ ਮੈਂ, ਮੇਰੀ ਵਾਈਫ ਨੇ, ਸਾਰੇ ਪਰਿਵਾਰ ਨੇ ਅਸੀਂ ਕੀਤੇ ਹੈਗੇ ਜੀ। ਉਸ ਤੋਂ ਬਾਅਦ ਜਦੋਂ ਹਫ਼ਤੇ ਬਾਅਦ ਇਹਦੇ ਪਰਿਵਾਰ ਨੇ, ਇਹਦਾ ਇੱਕ ਬ੍ਰਦਰ ਸੀਗਾ, ਇੱਕ ਇਹਦੀ ਸਿਸਟਰ ਸੀਗੀ, ਇੱਕ ਇਹਦੀ ਮਾਤਾ ਸੀਗੀ, ਇੱਕ ਇਹਦੀ ਭੂਆ ਜੀ ਸੀਗੇ, ਪਹਿਲੀ ਵਾਰੀ ਸਾਡੇ ਘਰ ਮਿਲਣ ਵਾਸਤੇ ਆਏ ਸੀਗੇ।
ਜੀ।
ਤਾਂ ਇਹਨਾਂ ਨੇ ਸਾਡੇ ਕੋਲ ਬੈਠ ਕੇ ਰੋਟੀ ਪਾਣੀ ਖਾਧਾ, ਇਹਨਾਂ ਦੀ ਖੂਬ ਸੇਵਾ ਕੀਤੀ। ਤਾਂ ਉਸ ਤੋਂ ਬਾਅਦ ਜਸਟ ਹੀ ਥੋੜ੍ਹੇ ਟਾਈਮ ਬਾਅਦ ਇਹ ਸਾਨੂੰ ਇਹਦੀ ਮਦਰ ਕਹਿੰਦੀ ਆ ਕਿ 20,000 ਰੁਪਈਆ ਦਿਓ। ਅਤੇ ਮੈਂ ਕਿਹਾ ਵੀ ਕਿਸ ਚੀਜ਼ ਦਾ 20,000 ਰੁਪਈਆ ਦੇਵਾਂ? ਕਹਿੰਦੇ ਵੀ ਇਹ ਤੁਹਾਡੇ ਮੁੰਡੇ ਨਾਲ ਅਸੀਂ ਆਪਣੀ ਕੁੜੀ ਦਾ ਵਿਆਹ ਨਹੀਂ ਕੀਤਾ। ਮੈਂ ਕਿਹਾ ਵੀ ਉਹ ਕੋਈ ਜ਼ਬਰਦਸਤੀ ਥੋੜ੍ਹੀ ਕੀਤਾ, ਦੋਨਾਂ ਦੀ ਰਜਾਮੰਦੀ ਨਾਲ ਕੀਤਾ ਹੈਗਾ। ਅਤੇ ਉਸ ਤੋਂ ਬਾਅਦ ਫਿਰ ਇਹ ਗਲੀ ਦੇ ਵਿੱਚ ਖੜ੍ਹ ਕੇ ਗਾਲੀ ਗਲੋਚ ਕਰਨ ਲੱਗੇ, ਸਾਡੇ ਖਿਲਾਫ ਬਹੁਤ ਜ਼ਿਆਦਾ ਵੱਧ ਘੱਟ ਬੋਲੇ। ਕੁੜੀ ਉਹਦੇ ਨਾਲ ਜਾਣਾ ਵੀ ਨਹੀਂ ਚਾਹੁੰਦੀ ਸੀ ਇਹਨਾਂ ਨਾਲ, ਪਰ ਫਿਰ ਵੀ ਇਹ ਧੱਕੇ ਨਾਲ ਖਿੱਚ ਘੜੀਸ ਕੇ ਲੈ ਕੇ ਗਏ। ਸਾਡੀ ਗਲੀ ਦੇ ਵਿੱਚ ਇਹਨਾਂ ਨੇ ਸਾਡਾ ਖੂਬ ਜਲੂਸ ਕੱਢਿਆ ਅਤੇ ਜਿਹੜਾ ਇਹਦਾ ਬ੍ਰਦਰ ਹੈਗਾ ਮਨਪ੍ਰੀਤ, ਉਹਨੇ ਸਾਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ।
ਇਹ ਅੰਕਲ ਜੀ ਕਿੰਨੀ ਪੁਰਾਣੀ ਗੱਲ ਹੈ, ਕਿਹੜੇ ਸੰਨ ਦੀ ਗੱਲ ਹੈ?
ਅਤੇ ਇਹ ਜੂਨ ਦੇ ਵਿੱਚ ਇਹਨਾਂ ਦਾ ਵਿਆਹ ਕੀਤਾ, ਜੂਨ 2020 ਦੇ ਵਿੱਚ।
ਅੱਛਾ ਜੀ।
ਅਤੇ ਉਸ ਤੋਂ ਤੁਰੰਤ ਹਫ਼ਤੇ ਬਾਅਦ ਹੀ ਇਹਨਾਂ ਨੇ ਆਪਣੇ ਕਾਰਨਾਮੇ ਕਰਕੇ ਕੁੜੀ ਨੂੰ ਆਪਣੇ ਨਾਲ ਲੈ ਗਏ।
ਮਤਲਬ ਜੂਨ 'ਚ ਹੀ ਝਗੜੇ ਹੋਣੇ ਸ਼ੁਰੂ ਹੋ ਗਏ ਤੀਆਂ ਵਿੱਚ।
ਹਾਂਜੀ, ਮਤਲਬ 29 ਜੂਨ ਨੂੰ ਵਿਆਹ ਕੀਤਾ, ਹਫ਼ਤੇ ਦੇ ਅੰਦਰ ਅੰਦਰ ਹੀ ਇਹਨਾਂ ਨੇ ਝਗੜੇ ਸ਼ੁਰੂ ਕਰ ਦਿੱਤੇ।
ਤੇ ਤੁਹਾਡੇ ਕੋਲ ਦੁਕਾਨ ਦੇ ਉੱਤੇ ਐਜ਼ ਏ ਸੇਲ ਗਰਲ ਕਿੰਨੀ ਦੇਰ ਇਹ ਕੰਮ ਕੀਤੀ ਬੇਟੇ ਕੋਲ?
ਕੰਮ 3-4 ਮਹੀਨੇ ਕੀਤਾ ਜੀ, ਉਸ ਤੋਂ ਬਾਅਦ ਫਿਰ ਉਹ ਕਰੋਨਾ ਦੀ ਪ੍ਰੋਬਲਮ ਆ ਗਈ ਤਾਂ ਫਿਰ ਉਹ ਸਾਨੂੰ ਸ਼ੋਅਰੂਮ ਬੰਦ ਕਰਨਾ ਪਿਆ।
ਅੱਛਾ ਜੀ, ਤੇ ਫਿਰ ਮਤਲਬ ਵਿਆਹ ਤੋਂ ਹਫ਼ਤੇ ਬਾਅਦ ਹੀ ਇਹਨੇ ਇਸ ਤਰ੍ਹਾਂ ਰੌਲਾ ਪਾਉਣਾ ਸ਼ੁਰੂ ਕੀਤਾ?
ਹਾਂਜੀ, ਇਹਦੇ ਆਪਣੇ ਪਰਿਵਾਰ ਇਹਨਾਂ ਦੀ ਪਹਿਲਾਂ ਹੀ ਪਲਾਨਿੰਗ ਸੀਗੀ, ਸਾਨੂੰ ਇਹਦਾ ਪਤਾ ਨਹੀਂ।
ਫਿਰ ਪੰਚਾਇਤੀ ਫੈਸਲਾ ਵੀ ਕੋਈ ਹੋਏ ਹੈ ਇਸ ਦੌਰਾਨ? ਕਿਉਂਕਿ ਉਹ ਕਹਿੰਦੀ ਪੰਚਾਇਤੀ।
ਪੰਚਾਇਤੀ ਫੈਸਲਾ ਨਹੀਂ ਹੋਇਆ ਜੀ। ਇਹ ਫਿਰ ਘੁੰਮਣ ਸਾਹਿਬ ਉੱਥੇ ਐਜ ਏ ਕੌਂਸਲਰ ਹੈਗੇ, ਅਸੀਂ ਉਹਨਾਂ ਨੂੰ ਮਿਲੇ ਸੀਗੇ ਅਤੇ ਉਹਨਾਂ ਨੇ ਫਿਰ ਮਤਲਬ ਇਹਨੂੰ ਦੁਬਾਰਾ ਮਤਲਬ ਮਾਫੀਨਾਮਾ ਜਿੱਦਾਂ ਮੰਗ ਕੇ ਇਹਨਾਂ ਨੇ ਦੁਬਾਰਾ ਕੁੜੀ ਵਾਪਸ ਆ ਗਈ ਸੀ।
ਜੀ। ਅੱਛਾ। ਤੇ
ਦੁਬਾਰਾ ਆ ਕੇ ਫਿਰ ਇਹਨਾਂ ਨੇ ਹਫ਼ਤੇ ਬਾਅਦ ਹੀ ਫਿਰ ਉਹੀ ਕਲੇਸ਼ ਪਾ ਲਿਆ।
ਜੀ, ਉਹਦੇ ਵੱਲੋਂ ਸਰ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਤੁਸੀਂ ਕੁੱਟਮਾਰ ਪਰਿਵਾਰ ਵੱਲੋਂ ਕੀਤੀ ਗਈ ਹੈ, ਸਿਵਲ ਹਸਪਤਾਲ ਦੀਆਂ ਪਰਚੀਆਂ ਤੱਕ ਉਹਨੇ ਦਿਖਾਈਆਂ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ, ਕੁੱਟਮਾਰ ਦਾ ਬਿਲਕੁਲ 100% ਝੂਠ ਹੈ ਜੀ। ਮੈਂ ਗੁਰਦੁਆਰਾ ਸਾਹਿਬ ਚੜ੍ਹ ਕੇ ਕਹਿਣ ਨੂੰ ਤਿਆਰ ਹਾਂ ਜੀ, ਅਸੀਂ ਕੁੜੀ ਨੂੰ ਅੱਜ ਤੱਕ ਉਹ ਹੀ ਨਹੀਂ ਕਿਹਾ ਜੀ, ਕਿਉਂਕਿ ਅਸੀਂ ਗੁਰੂ ਘਰ ਨੂੰ ਮੰਨਣ ਵਾਲੇ ਹੈਗੇ ਹਾਂ।
ਜੀ।
ਮੇਰੇ ਮਹੱਲੇ ਆ, ਮਹੱਲਾ ਨਿਵਾਸੀ ਮੇਰੇ ਨਾਲ ਹੁੰਦੇ ਆ, ਤੁਸੀਂ ਮੇਰੇ ਮਹੱਲੇ 'ਚੋਂ ਵੀ ਇਨਕੁਆਇਰੀ ਕਰ ਸਕਦੇ ਆ ਅਤੇ ਇਹਨਾਂ ਦੇ ਪਰਿਵਾਰ ਦੀ ਵੀ ਇਹਨਾਂ ਦੇ ਮਹੱਲੇ 'ਚੋਂ ਇਨਕੁਆਇਰੀ ਕੀਤੀ ਜਾਵੇ।
ਸਰ ਇਹ ਜਿਹੜੀ ਤੁਹਾਡੀ ਲੜਾਈ ਹੋਈ ਸੀ, ਘਰੇਲੂ ਲੜਾਈ ਜਿਹੜੀ ਨੂੰਹ ਪੁੱਤ ਦੀ ਹੋਈ ਸੀ, ਇਹਨੂੰ ਲੈ ਕੇ ਤੁਸੀਂ ਕੋਈ ਬੇਦਖਲ ਵੀ ਕੀਤਾ ਗਿਆ ਕਹਿੰਦੇ ਕੋਈ?
ਹਾਂਜੀ, ਜਦੋਂ ਮੇਰਾ ਇੱਕ ਛੋਟਾ ਬੇਟਾ ਹੈਗਾ ਜੀ ਦੇਵਨ ਕੁਮਾਰ, ਉਹ ਬ੍ਰੇਨ ਟਿਊਮਰ ਦਾ ਮਰੀਜ਼ ਹੈ, ਐਜ ਏ ਕੈਂਸਰ ਹੋਇਆ ਸੀ ਉਹਨੂੰ। ਮੈਂ ਉਹਦਾ ਇਲਾਜ ਕਰਵਾਇਆ, ਮੈਂ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਸੀ ਅਤੇ ਉੱਪਰੋਂ ਇਹ ਵੀ ਮੇਰੇ ਕੋਲੋਂ ਪੈਸੇ ਮੰਗਣ ਲੱਗ ਗਏ ਅਤੇ ਉੱਪਰੋਂ ਮੈਨੂੰ ਕਹਿ ਰਿਹਾ ਕਿ ਇਹ ਤਾਂ ਬਲਾਤਕਾਰ ਦਾ ਅਸੀਂ ਇਹਦੇ ਉੱਤੇ ਪਰਚਾ ਪਾਵਾਂਗੇ, ਤੇਰੇ ਉੱਪਰ ਪਰਚਾ ਪਾਵਾਂਗੇ। ਤਾਂ ਫਿਰ ਮੈਂ ਡਰਦਿਆਂ ਹੋਇਆਂ ਹੀ ਇਹਨਾਂ ਨੂੰ ਮੈਜਿਸਟਰੇਟ ਸਾਹਿਬ ਦੇ ਜਾ ਕੇ ਪੇਸ਼ ਹੋ ਕੇ ਇਹਨਾਂ ਨੂੰ ਬੇਦਖਲ ਕਰ ਦਿੱਤਾ ਅਤੇ ਮੈਂ ਅਖਬਾਰ ਦੇ ਵਿੱਚ ਵੀ ਕਢਵਾਇਆ ਗਿਆ।
ਨੂੰਹ ਪੁੱਤ ਦੋਨਾਂ ਨੂੰ ਬੇਦਖਲ ਕੀਤਾ ਗਿਆ?
ਦੋਨਾਂ ਨੂੰ ਹੀ ਮੈਂ ਬੇਦਖਲ ਕੀਤਾ ਕਿਉਂਕਿ ਦੋਨਾਂ ਨੇ ਹੀ ਮੇਰਾ ਲਹੂ ਪੀਤਾ ਸੀ। ਮੈਂ ਤਾਂ ਆਪਣੇ ਬੇਟੇ ਨੂੰ ਸੰਭਾਲ ਰਿਹਾ ਸੀ, ਉਹਦਾ ਦਵਾਈ ਦਾ ਇਲਾਜ ਚੱਲਦਾ ਪਿਆ ਅਪੋਲੋ ਹਸਪੀਟਲ।
ਤੇ police ਕੰਪਲੇਂਟ ਵੀ ਕੋਈ, police ਕੰਪਲੇਂਟ ਵੀ ਕੀਤੀ ਕੋਈ?
ਹਾਂਜੀ ਸਰ, ਜਦੋਂ ਇਹਨਾਂ ਨੇ ਮੇਰੇ ਘਰ ਦੇ ਉੱਤੇ 20-25 ਬੰਦੇ ਲਿਆ ਕੇ ਹਮਲਾ ਕੀਤਾ ਜੀ, ਜਿਨ੍ਹਾਂ ਦੀਆਂ ਮੇਰੇ ਕੋਲ ਵੀਡੀਓ ਫੁਟੇਜ ਸਾਰਾ ਕੁਛ ਹੈਗਾ ਜੀ।
ਜੀ।
ਅਤੇ ਉਹ ਜਦੋਂ ਇਹਨਾਂ ਨੇ ਆ ਮੇਰੇ ਘਰ ਦੇ ਉੱਤੇ ਹਮਲਾ ਕੀਤਾ, ਮੇਰੇ ਘਰ ਕੈਮਰੇ ਲੱਗੇ ਹੋਏ ਨੇ ਜੀ, ਮੈਂ ਬਕਾਇਦਾ ਦਿਖਾ ਰਿਹਾ ਜੀ।
ਠੀਕ ਹੈ। ਠੀਕ ਹੈ।
ਅਤੇ ਉਹ ਮੈਂ ਜਾ ਕੇ ਜਦੋਂ ਇਹਨਾਂ ਨੇ ਮੇਰੇ ਘਰ ਦੇ ਵਿੱਚ 31 ਅਗਸਤ ਨੂੰ ਮੇਰੇ ਘਰ 'ਤੇ ਇਹਨਾਂ ਨੇ ਹਮਲਾ ਕੀਤਾ ਹੈਗਾ ਜੀ, 20-25 ਅਣਪਛਾਤੇ ਬੰਦੇ ਲਿਆ ਕੇ ਜਿਹੜੇ ਨਸ਼ੇ ਨਾਲ ਟੁੱਲ ਸੀਗੇ।
ਜੀ।
ਅਤੇ ਮੈਂ ਫਿਰ ਉਸ ਵਕਤ 112 ਨੰਬਰ 'ਤੇ ਫੋਨ ਕਰਕੇ police ਨੂੰ ਬੁਲਾਇਆ ਗਿਆ।
ਕਰਦੇ ਹਾਂ ਜੀ।
police ਨੂੰ ਉਸੇ ਵਕਤ ਫਿਰ PCR ਦੇ ਬੰਦੇ ਸਲੇਮ ਟਾਬਰੀ ਥਾਣੇ ਤੋਂ ਆਏ। ਜਦੋਂ ਉਹ ਆਏ, ਇਹਨਾਂ ਨੂੰ ਦੇਖ ਕੇ ਇਹ ਭੱਜ ਗਏ। ਉਸ ਤੋਂ ਬਾਅਦ ਫਿਰ ਮੈਂ CP ਸਾਹਿਬ ਦੇ ਪੇਸ਼ ਹੋਇਆ, CP ਸਾਹਿਬ ਦੇ ਬਕਾਇਦਾ ਕੰਪਲੇਂਟ ਪਾਈ, ਜੋ ਕਿ ਅੱਜ ਤੱਕ ਉਸ ਦਾ ਕੋਈ ਰਿਜ਼ਲਟ ਨਹੀਂ ਆਇਆ।
ਠੀਕ ਹੈ। ਤੇ ਇਹ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਕੋਈ?
ਇਸ ਤੋਂ ਬਾਅਦ ਇਹਨੇ ਮਹਿਲਾ ਸੈੱਲ ਦੇ ਵਿੱਚ ਕੇਸ ਲਗਾਇਆ ਗਿਆ ਜੀ ਸਰਾਭਾ ਨਗਰ ਥਾਣੇ ਵਿੱਚ।
ਜੀ।
ਸਰਾਭਾ ਨਗਰ ਥਾਣੇ ਵਿੱਚ ਜਾ ਕੇ ਮੈਂ ਸਾਰੀ ਸੱਚਾਈ ਦੱਸੀ ਅਫਸਰਾਂ ਨੂੰ। ਉੱਥੇ ਵੀ ਇਸ ਕੁੜੀ ਨੇ ਮਾਫੀਨਾਮਾ ਮੰਗਿਆ ਔਰ ਮਾਫੀਨਾਮਾ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਇੱਦਾਂ ਮਾਫੀ ਨਹੀਂ ਮੰਨਣੀ, ਮੈਨੂੰ ਮੈਜਿਸਟਰੇਟ ਸਾਹਿਬ ਦੇ ਜਾਂ ਕਿਸੇ ਐਫੀਡੇਵਿਟ 'ਤੇ ਲਿਖ ਕੇ ਦਿੱਤਾ ਜਾਵੇ। ਉਸ ਤੋਂ ਬਾਅਦ ਇਹਨਾਂ ਨੇ ਐਫੀਡੇਵਿਟ ਦਿੱਤਾ ਹੈਗਾ ਜੀ ਮੈਜਿਸਟਰੇਟ ਸਾਹਿਬ ਦੇ। ਇਹ ਮੈਜਿਸਟਰੇਟ ਸਾਹਿਬ ਦਾ ਐਫੀਡੇਵਿਟ ਹੈਗਾ, ਜਦੋਂ ਮਰਜ਼ੀ ਮੇਰੇ ਕੋਲ ਪੱਕੇ ਪ੍ਰੂਫ ਹੈਗੇ, ਪੜ੍ਹ ਸਕਦੇ, ਜਿਹਦੇ ਵਿੱਚ ਇਹਨਾਂ ਨੇ ਕਬੂਲਨਾਮਾ ਕੀਤਾ ਕਿ 20,000 ਰੁਪਈਆ ਮੇਰੀ ਮਾਂ ਮੰਗਦੀ ਸੀਗੀ ਅਤੇ ਸਾਨੂੰ ਜਿਹੜੀਆਂ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਉਹ ਸਾਰੇ ਇਹਦੇ ਵਿੱਚ ਪ੍ਰੂਫ ਲਿਖੇ ਹੋਏ ਆ। ਬਕਾਇਦਾ ਮਹਿਲਾ ਸੈੱਲ ਦੇ ਵਿੱਚ ਵੀ ਇਹ ਦਰਜ ਹੈਗੇ ਆ ਜੀ।
ਤੇ ਮੈਂ RTI ਰਾਹੀਂ ਕਢਾਏ ਆ ਇਹ ਸਾਰੇ।
ਜੇ ਬੇਟੇ ਦੀ ਗੱਲ ਕੀਤੀ ਜਾਵੇ ਤਾਂ ਬੇਟਾ ਇਸ ਟਾਈਮ ਕਿੱਥੇ ਹੈ ਤੁਹਾਡਾ?
ਬੇਟਾ 3 ਸਾਲ ਤੋਂ ਅਸੀਂ ਬੇਦਖਲ ਕੀਤਾ ਹੈ ਜੀ, ਕਿਉਂਕਿ ਮੈਂ ਆਪਣੇ ਬੇਟੇ, ਛੋਟੇ ਬੇਟੇ ਦਾ ਧਿਆਨ ਰੱਖ ਰਿਹਾ ਤੇ ਮੈਂ ਹੁਣ ਇਸ ਵੇਲੇ 55 ਸਾਲ ਦੀ ਮੇਰੀ ਉਮਰ ਆ, ਮੈਂ ਆਪਣੇ ਘਰ ਨੂੰ ਚਲਾਵਾਂ ਜਾਂ ਮੈਂ ਇਹਨਾਂ ਦੀਆਂ ਟੈਨਸ਼ਨਾਂ ਪਾਲਾਂ? ਇਸ ਵੇਲੇ ਮੈਂ ਬਹੁਤ ਜ਼ਿਆਦਾ ਦੁਖੀ ਹੈਗਾ।
ਹੁਣ ਕੀ ਮੰਗ ਕੀਤੀ ਜਾ ਰਹੀ ਹੈ?
ਹੁਣ ਮੰਗ ਹੈ ਵੀ ਸਾਨੂੰ ਨਜਾਇਜ਼ ਤੰਗ ਪਰੇਸ਼ਾਨ ਕੀਤਾ, ਅਨਨੋਨ ਨੰਬਰਾਂ ਤੋਂ ਸਾਨੂੰ ਫੋਨ ਆਉਂਦੇ ਨੇ, ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਤੇ ਅਸੀਂ ਹੁਣ ਆਪਣੇ ਪਰਿਵਾਰ ਨੂੰ ਚਲਾਈਏ ਜਾਂ ਇਹਨਾਂ ਨੂੰ ਦੇਖੀਏ? 3 ਸਾਲ ਤੋਂ ਮੁੰਡਾ ਬੇਦਖਲ ਹੈਗਾ, ਇਹ ਇਹਦੇ ਨਾਲ ਹੀ ਰਹਿੰਦਾ ਸੀ, ਇਸ ਕੁੜੀ ਨੂੰ ਹੀ ਪਤਾ ਹੈ। ਕਦੀ ਸਾਡੇ ਤੇ ਕੁੱਟ ਮਾਰਦੇ ਝੂਠੇ ਇਲਜ਼ਾਮ ਲਾਉਂਦੀ ਹੈ, ਕਦੀ ਕੁਛ ਕਰਦੀ, ਜਦੋਂ ਕਿ ਅਸੀਂ ਇਹ ਕੁੜੀ ਨੂੰ ਜਾਣਦੇ ਨਹੀਂ ਕਦੀ। ਸਾਡੀ ਮੰਗ ਅਸੀਂ ਇਹ ਕਰਦੇ ਹਾਂ ਵੀ ਕੋਰਟ ਦੇ ਵਿੱਚ ਕੇਸ ਲੱਗਾ ਹੋਇਆ ਜੀ, ਕੋਰਟ ਦੇ ਵਿੱਚ ਵੀ ਅਸੀਂ ਸਾਰੇ ਸਬੂਤ ਦਿੱਤੇ ਹੋਏ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਇਸ ਨੇ ਲੜਕੀ ਨੇ ਆਪਣੇ ਸਕੇ ਚਾਚੇ ਦੇ ਉੱਤੇ ਬਲਾਤਕਾਰ ਦਾ ਝੂਠਾ ਕੇਸ ਪਾਉਣ ਦੀ ਕੋਸ਼ਿਸ਼ ਕੀਤੀ। ਕੁੜੀ ਦੀ ਲੜਕੀ ਦੇ ਉੱਤੇ, ਸ਼ਰਨਜੀਤ ਕੌਰ ਦੇ, ਇਹਦੀ ਸਿਸਟਰ ਦੇ ਉੱਤੇ, ਇਹਦੀ ਮਦਰ ਦੇ ਉੱਤੇ, ਇਹਦੇ ਸਕੇ ਬ੍ਰਦਰ ਦੇ ਉੱਤੇ ਇਹ ਝੂਠੇ ਕੇਸ ਪਾਉਣ ਦਾ ਪਰਚਾ ਦਰਜ ਹੈਗਾ ਜੀ। ਇਹਦਾ ਜਿਹੜਾ ਸਗਾ ਬ੍ਰਦਰ ਮਨਪ੍ਰੀਤ ਸਿੰਘ ਹੈ ਜੀ, ਉਹ ਚੋਰੀਆਂ ਕਰਦਾ, ਉਹ ਬਕਾਇਦਾ ਉਹਦੇ ਉੱਤੇ FIR ਦਰਜ ਹੈ ਔਰ ਉਹ ਜੇਲ੍ਹ ਦੇ ਵਿੱਚੋਂ ਹੁਣ ਆਇਆ ਹੈਗਾ ਜੀ ਜ਼ਮਾਨਤ ਤੇ, ਤੇ ਨਸ਼ੇ ਵੀ ਕਰਦਾ ਹੈਗਾ ਜੀ, ਤੇ ਕੁੜੀ ਵੀ ਦਾਰੂ ਪੀਂਦੀ ਹੈਗੀ ਹੈ ਜੀ।
ਠੀਕ।
ਤੇ ਹੁਣ ਮੈਂ ਇਹ ਮੰਗ ਕਰਦਾ ਆ ਵੀ ਇਹਨਾਂ ਦੇ ਉੱਤੇ, ਇਸ ਦੇ ਪਰਿਵਾਰ ਦੇ ਉੱਤੇ, ਇਹਨਾਂ ਦੇ ਮੁਹੱਲੇ ਦੇ ਵਿੱਚੋਂ ਪੂਰੀ ਇਨਕੁਆਇਰੀ ਕੀਤੀ ਜਾਵੇ, ਇਨਕੁਆਇਰੀ ਕਰਕੇ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।